ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ।
ਹਾਏ ਓਏ।
ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ।
ਮਿੱਤਰੋ, ਬਾਬਾ ਇੱਕ ਅੱਖਰ ਵੀ ਨਹੀਂ ਪੜ੍ਹਿਆ ਹੋਇਆ, ਪਰ ਬਾਬੇ ਕੋਲ ਜਿਹੜੇ ਗਾਣੇ ਲਿਖੇ ਹੋਏ ਨੇ ਤੇ ਜਿਹੜੇ ਗਾਉਂਦਾ ਹੈ, ਹਾਂ, ਚਮਕੀਲੇ ਢਾਲ ਤੇ, ਕਰਤਾਰ ਰਮਲੇ ਢਾਲ ਤੇ।
ਦਿਮਾਗ 'ਚ ਹੀ ਫਿੱਟ ਨੇ।
ਤੁਹਾਨੂੰ ਇੱਕ ਗਾਣਾ ਸੁਣਾਉਣੇ ਆ, ਮੈਂ ਸ਼ਰਤ ਲਾ ਕੇ ਕਹਿਣਾ ਤੁਸੀਂ ਵੀਡੀਓ ਅੱਗੇ ਨਹੀਂ ਕਰਨੀ ਹੈਗੀ। ਲੈ ਬਾਬਾ, ਸੁਣਾ ਦੇ ਗਾਣਾ ਕੇਰਾਂ।
ਲੈ, ਜੋ ਲਿਖਿਆ ਸੰਜੋਗਾਂ ਦਾ ਸੋਹਣਿਆ, ਫਲ ਕਰਮਾਂ ਵਿੱਚ ਮਿਲਦੇ।
ਹਾਏ ਹਾਏ ਓਏ।
ਬਿਨ ਵਗੇ ਹਨੇਰੀ ਵੇ, ਇਹ ਤਾਂ ਬਿਨ ਪੱਕਿਆਂ ਤੋਂ ਹੀ ਕਿਰਦੇ।
ਕਿਉਂ ਓਏ?
ਲਾਈਆਂ ਸਾਉਣ ਮਹੀਨੇ ਵੇ, ਉਹ ਮਾਘ ਚ ਵੇ ਟੁੱਟ ਗਈ। ਸੋਹਣਿਆ ਗਲ ਨਾਲ ਲਾ ਕੇ ਵੇ, ਲੈ ਨੈਣ ਸਹੁਰਿਆਂ ਨੂੰ ਗਈ।
ਕਿਉਂ?
ਸੋਹਣਿਆ ਗਲ ਨਾਲ ਲਾ ਕੇ ਵੇ, ਲੈ ਨੈਣ ਸਹੁਰਿਆਂ ਨੂੰ ਗਈ। ਅੱਗੇ ਨਦੀ ਚ ਤਿਰ ਗਏ ਨੀ, ਇੱਥੇ ਮਹੀਂਵਾਲ ਤੇ ਸੋਹਣੀ।
ਹਾਏ ਹਾਏ।
ਹੋਵੇ ਹੋਰ ਕਿਸੇ ਨਾਲ ਨਾ, ਨੀ ਜਿਹੜੀ ਹੋਈ ਆਪਣੇ ਨਾਲ ਅਣਹੋਣੀ। ਚਲੋ ਮਨ ਸਮਝਾ ਲਈਏ ਨੀ, ਜਿੰਨਾ ਚਿਰ ਲੰਘਾ ਲਈ ਬਥੇਰੀ। ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ।
ਹਾਏ ਓਏ।
ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ। ਜਦੋਂ ਕੁੜੀਆਂ ਨੇ ਮੇਰੇ ਹਾਣ ਦਿਆ, ਮੈਨੂੰ ਨੰਦਾਂ ਉੱਪਰ ਬਹਾ ਦਿੱਤਾ। ਪੱਲਾ ਫੜ ਕੇ ਮੇਰੇ ਬਾਪੂ ਨੇ ਇੱਕ ਦੂਜੇ ਹੱਥ ਫੜਾ ਦਿੱਤਾ। ਵੇ ਮੈਂ ਢਿੱਡ ਵਿੱਚ ਰੋਂਦੀ ਸੀ, ਪਾਠੀ ਲਾਮਾ ਜਰ ਜਾਂਦਾ ਸੀ ਕਈ। ਸੋਹਣਿਆ ਗਲ ਨਾਲ ਲਾ ਕੇ ਵੇ, ਲੈ ਨੈਣ ਸਹੁਰਿਆਂ ਨੂੰ ਗਈ।
ਕਿਉਂ?
ਤੈਨੂੰ ਰਿਹਾ ਸਮਝਾਉਂਦਾ ਨੀ, ਆਪਾਂ ਰੋਇਆ ਕਰਾਂਗੇ ਦੋਵੇਂ, ਰੋਇਆ ਕਰਾਂਗੇ ਦੋਵੇਂ। ਕਰ ਸਬਰ ਸਬੂਰੀ ਨੀ, ਕਿਉਂ ਅੱਖੀਆਂ ਹੰਝੂਆਂ ਨਾਲ ਭਿਓਵੇਂ, ਹੰਝੂਆਂ ਨਾਲ ਭਿਓਵੇਂ। ਸੱਪ ਬਣ ਕੇ ਲੜ ਗਈ ਨੀ, ਚੁੰਨੀ ਲਾਲ ਸਗਨਾਂ ਦੀ ਤੇਰੀ। ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ।
ਮੁੰਡੇ ਖੁੰਡਿਆਂ ਖਾਤਰ
ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ। ਮੇਰੇ ਰੋਂਦੀ ਦੇ ਬੁੱਲ੍ਹ ਸੁੱਕ ਗਏ, ਅੱਖੀਆਂ ਵਿੱਚ ਵਗਦਾ ਪਾਣੀ ਵੇ। ਆਉਂਦੇ ਉਹ ਦਿਨ ਨੇ ਜਦ ਹਾਣ ਦਿਆ, ਬੜੀ ਇਕੱਠਿਆਂ ਮੌਜ ਮਾਰੀ ਵੇ, ਬੜੀਆਂ ਧਾਹਾਂ ਮਾਰੀਆਂ ਵੇ, ਮੈਂ ਜਦ ਡੋਲੀ ਬਹਿ ਗਈ। ਸੋਹਣਿਆ ਗਲ ਨਾਲ ਲਾ ਕੇ ਵੇ, ਲੈ ਨੈਣ ਸਹੁਰਿਆਂ ਨੂੰ ਗਈ। ਇਹ ਨਾ ਸੱਚ ਨਿਮੇੜ ਰਿਹਾ ਨੀ, ਇਹ ਚੰਦਰਾ ਜੱਗ ਸਭ ਝੂਠਾ, ਚੰਦਰਾ ਜੱਗ ਸਭ ਝੂਠਾ। ਖੁੰਬ ਵਾਂਗੂ ਪੱਟ ਲਿਆ ਨੀ, ਲਾਇਆ ਪਿਆਰ ਆਪਣੇ ਦਾ ਬੂਟਾ, ਪਿਆਰ ਆਪਣੇ ਦਾ ਬੂਟਾ। ਦੇਖ ਦੇਖ ਕੇ ਲਾਭ ਕੁੜੇ, ਦੇਖ ਦੇਖ ਕੇ ਲਾਭ ਕੁੜੇ ਨੀ ਰੋਂਦਾ ਫੋਟੋ ਸੋਹਣੀਏ ਤੇਰੀ।
ਹਾਏ ਹਾਏ।
ਤੂੰ ਜਦੋਂ ਰੋਂਦੀ ਕਾਰ ਚੜ੍ਹੀ, ਹਾਏ ਨੀ ਜਾਨ ਨਿਕਲ ਗਈ ਮੇਰੀ। ਸੋਹਣਿਆ ਗਲ ਨਾਲ ਲਾ ਕੇ ਵੇ, ਲੈ ਨੈਣ ਸਹੁਰਿਆਂ ਨੂੰ। ਅੱਗੇ ਨੈਣ ਜਾਂਦੀ ਹੁੰਦੀ ਜੀ, ਸਹੁਰੇ ਲੈ ਕੇ ਜਾਂਦੀ ਕੁੜੀ ਨੂੰ। ਹਾਂ, ਠੀਕ ਹੈ ਜੀ। ਹਾਂ।
ਮਿੱਤਰੋ, ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਬਾਬੇ ਦਾ ਗਾਣਾ ਆਹ ਕਿਵੇਂ ਲੱਗਿਆ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜਿਵੇਂ ਕਿਹਾ ਸੀ ਗੱਲ ਉਵੇਂ ਹੀ ਹੋਈ ਹੈ, ਚਮਕੀਲੇ ਢਾਲ ਤੇ ਗਾਤਾ ਬਾਬੇ ਨੇ ਗਾਣਾ। ਹਾਂਜੀ ਮਿੱਤਰੋ, ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।
ਸ਼ੇਅਰ ਜ਼ਰੂਰ ਕਰ ਦਿਓ। ਹੋਰ ਕਮਾਉਣੇ ਆ ਕਰੋ ਇਹ ਤੋਂ। ਇਹ ਤਾਂ ਭੈਣ ਦੀ ਹੋਰ ਹੀ ਗਾਤਾ ਮੁੰਡਿਆਂ।